ਮਾਥੈ ਜੋ ਧੁਰਿ ਲਿਖਿਆ ਸੁ ਮੇਟਿ ਨ ਸਕੈ ਕੋਇ। ਨਾਨਕ ਜੋ ਲਿਖਿਆ ਸੋ ਵਰਤਦਾ ਸੋ ਬੂਝੈ ਜਿਸਨੂੰ ਨਦਰ ਹੋਇ।
ਹਾਂ, ਜਿਹੜਾ ਕਹਿੰਦੇ ਅੰਦਰ ਆਦਮੀ ਨੇ ਮੰਨ ਲਿਆ ਮਤ ਵਿੱਚ, ਉਹਨੂੰ ਕੋਈ ਨਹੀਂ ਮਿਟਾ ਸਕਦਾ। ਜੋ ਮਰਜ਼ੀ ਉਪਦੇਸ਼ ਕਰੀ ਜਾਵੇ, ਜਿਹਨੇ ਸੱਚ ਲਿਖ ਲਿਆ ਉਹ ਸੱਚ ਨਹੀਂ ਛੱਡਦਾ, ਜਿਹਨੇ ਝੂਠ ਲਿਖ ਲਿਆ ਝੂਠ ਨਹੀਂ ਛੱਡਦਾ। ਛੱਡੂ ਤਾਂ ਆਪਣੀ ਮਰਜ਼ੀ ਨਾਲ ਛੱਡੂ, ਸੱਚ ਸੁਣ ਕੇ ਦੂਆ ਨਹੀਂ ਮਿਟਾ ਸਕਦਾ। ਇਸ ਕਰਕੇ ਭਗਤ ਆਏ ਨੇ, ਉਹਨਾਂ ਨੇ ਲੋਕਾਂ ਨੇ ਨਹੀਂ ਮੰਨੀ ਇਹਨਾਂ ਦੀ ਗੱਲ। ਕਿਉਂ? ਹੁਣ ਨਹੀਂ ਮੰਨੀ, ਮਿਟਾ ਉਹੀ ਸਕਦੇ ਤੇ ਜੋ ਉਹਨਾਂ ਨੇ ਲਿਖੀ ਸੀ ਅੰਦਰ, ਦੂਆ ਨਹੀਂ ਮਿਟਾ ਸਕਦਾ। ਜੇ ਕਿਸੇ ਨੇ ਸੱਚ ਮੰਨਿਆ ਉਹ ਉਹਦਾ ਵੀ ਨਹੀਂ ਮਿਟਾ ਸਕੇ ਝੂਠੇ। ਨਿਰਮਲ ਬੂੰਦ ਆਕਾਸ਼ ਕੀ ਲੀਨੀ ਭੂਮ ਰਲਾਏ, ਲਾਖ ਸਿਆਣੇ ਪਚਮੂਏ ਨਾ ਨਿਰਵਾਰੀ ਜਾਏ। ਸੱਚ ਦਾ ਜਿਹਨੂੰ ਗਿਆਨ ਜਿਹਨੇ ਐਕਸੈਪਟ ਕਰ ਲਿਆ, ਮੰਨ ਲਿਆ, ਉਹ ਵੀ ਨਹੀਂ ਛੱਡਦਾ। ਜਿਹਨੇ ਝੂਠ ਤੇ ਮੂਰਤੀ ਪੂਜ ਕੇ ਉਹ ਵੀ ਨਹੀਂ ਹਟੇ। ਭਗਤ ਜੋਰ ਲਾ ਹਟੇ ਚਾਹੇ, ਅੱਜ ਵੀ ਕਰਦੇ ਨੇ, ਕਰਦੇ ਵੀ ਰਹਿਣਗੇ, ਨਹੀਂ ਮੰਨਦੇ, ਨਹੀਂ ਮਿਟਾ ਸਕਦੇ ਤੁਸੀਂ ਉਹਨਾਂ ਦੇ ਅੰਦਰੋਂ ਇਹ ਗੱਲ।
ਨਾਨਕ ਜੋ ਲਿਖਿਆ ਸੋ ਵਰਤਦਾ ਸੋ ਬੂਝੈ ਜਿਸਨੂੰ ਨਦਰ ਹੋਇ।
ਉਹਨੇ ਲਿਖਿਆ ਉਹੀ ਵਰਤਦਾ। ਜੇ ਉਹਨੇ ਮੂਰਤੀ ਪੂਜਾ ਨੂੰ ਜਾਇਜ਼ ਮੰਨਿਆ ਹੋਇਆ, ਕਰਦਾ ਮੂਰਤੀ ਪੂਜਾ, ਧੜੱਲੇ ਨਾਲ ਕਰਦਾ। ਬੁੱਝਦਾ ਕੌਣ ਹੈ? ਦੋਹਾਂ ਦੇ ਵਿੱਚ ਫਰਕ। ਜਿਹਤੇ ਕਿਰਪਾ ਹੋਵੇ ਬੁੱਝ ਲੈਂਦਾ ਵੀ ਭਾਈ ਇਹਦਾ ਫਾਇਦਾ ਤਾਂ ਕੋਈ ਹੈ ਨਹੀਂ, ਉਹ ਬੁੱਝ ਲੈਂਦਾ, ਉਹ ਛੱਡ ਦਿੰਦਾ। ਜਿਹੜਾ ਬੁੱਝ ਕੇ ਛੱਡ ਦਿੰਦਾ ਉਹਦੇ ਤੇ ਕਿਰਪਾ ਹੈ। ਸਮਝੋ, ਇਹ ਸਮਝਣਾ ਚਾਹੀਦਾ ਵੀ ਜਿਹਨੇ ਛੱਡਤੀ ਉਹ ਤੇ ਕਿਰਪਾ ਹੈ, ਜਿਹਨੇ ਨਹੀਂ ਛੱਡੀ ਉਹ ਤੇ ਕਿਰਪਾ ਨਹੀਂ।
ਜਿਨੀ ਨਾਮ ਵਿਸਾਰਿਆ ਕੂੜੈ ਲਾਲਚ ਲਗ, ਧੰਦਾ ਮਾਇਆ ਮੋਹਣੀ ਅੰਤਰ ਤ੍ਰਿਸ਼ਨਾ ਅੱਗ।
ਜਿਹਨੇ ਨਾਮ ਵਿਸਾਰਿਆ, ਦੇਖੋ ਉਹ ਚੌਥੇ ਦੀ ਉਹ ਗੱਲ ਗਾਹਾਂ ਚੱਲਦੀ ਹੈ। ਹੁਣ ਇਹ ਗੁਰੂ ਕੌਣ ਹੈ? ਗੁਰੂ ਬ੍ਰਾਹਮਣ ਹੈ ਜਗਤ ਕਾ। ਤੇ ਜ਼ਿੰਮੇਵਾਰੀ ਬ੍ਰਾਹਮਣ ਦੀ ਸੀ ਨਾ ਨਾਮ ਨੂੰ ਅੱਗੇ ਤੋਰਨਾ। ਵਿਸਾਰਿਆ ਕਿਹਨੇ? ਗੁਰੂ ਨੇ ਹੀ ਵਿਸਾਰਿਆ ਹੋਇਆ ਨਾਮ, ਪੜ੍ਹਾਉਣਾ ਹੀ ਵਿਸਾਰਿਆ ਹੋਇਆ। ਵੇਦ ਵਿੱਚ ਨਾਮ ਹੈ ਤਾਂ ਵਿਸਾਰਿਆ ਉਹਨੇ, ਤਾਂ ਹੀ ਤਾਂ ਬਾਟ ਪਾੜੀ ਹੈ। ਨਾਮ ਵੇਦ ਦੇ ਵਿੱਚੋਂ ਛੱਡ ਦਿੱਤਾ, ਪੜ੍ਹਾਉਣਾ ਬਾਕੀ ਸਭ ਕੁਝ ਪੜ੍ਹਾ ਰਿਹਾ। ਜਿਹਨੇ ਨਾਮ ਵਿਸਾਰਿਆ, ਕਿਉਂ ਵਿਸਾਰਿਆ? ਮਾਇਆ ਦੇ ਲਾਲਚ ਨੂੰ, ਝੂਠੇ ਲਾਲਚ ਨੂੰ, ਸੰਸਾਰੀ ਲਾਲਚ ਦੇ ਮਗਰ ਲੱਗ ਕੇ ਨਾਮ ਵਿਸਾਰਿਆ। ਰਾਜੇ ਨੇ ਬ੍ਰਾਹਮਣ ਨੂੰ ਨਾਲ ਜੋੜ ਲਿਆ ਪੰਡਤ ਬਣਾ ਕੇ, ਵੀ ਇਹ ਦੁਨੀਆ ਨੂੰ ਮੇਰੇ ਨਾਲ ਜੋੜ, ਵੀ ਮੈਂ ਹਾਂ ਸਭ ਕੁਝ, ਮੈਂ ਵਿਸ਼ਨੂੰ ਹਾਂ, ਮੈਨੂੰ ਕਹੇ ਵੀ ਇਹੀ ਹੈ ਰੱਬ, ਰੱਬ ਰੱਬ ਹੋਰ ਕੋਈ ਨਹੀਂ ਹੁੰਦਾ, ਸਭ ਕੁਝ ਮੈਂ ਹਾਂ। ਆਪਣਾ ਪ੍ਰਚਾਰ ਕਰਵਾ ਲਿਆ ਰਾਜੇ ਨੇ ਪੰਡਤ ਨੂੰ ਨਾਲ ਜੋੜ ਕੇ। ਕੂੜੇ ਲਾਲਚ ਲੱਗ, ਧੰਦਾ ਮਾਇਆ ਮੋਹਣੀ ਅੰਤਰ ਤ੍ਰਿਸ਼ਨਾ ਅੱਗ। ਤੇ ਧਰਮ ਕਾਹਦਾ ਧੰਦਾ ਬਣ ਗਿਆ। ਮਾਇਆ ਮੋਹਣੀ ਹੈ, ਧਰਮ ਨੂੰ ਧੰਦਾ ਬਣਾ ਲਿਆ। ਅੰਦਰ ਕੀ ਹੈ? ਅੰਦਰ ਤ੍ਰਿਸ਼ਨਾ ਅੱਗ ਹੈ। ਸੰਸਾਰੀ ਧਨ ਤੋਂ ਬੇਸਬਰਾ ਹੋ ਗਿਆ ਬ੍ਰਾਹਮਣ, ਬੇਸੰਤੋਖਾ ਹੋ ਗਿਆ, ਸੰਤੋਖ ਗਵਾ ਬੈਠਿਆ। ਹਾਂਜੀ।
ਜਿਨ੍ਹਾ ਵੇਲ ਨਾ ਤੂੰਬੜੀ ਮਾਇਆ ਠੱਗੇ ਠੱਗ, ਮਨਮੁਖੀ ਬੰਨ ਚਲਾਈਐ ਨਾ ਮਿਲਹੀ ਵਗ ਸੱਗ।
ਹਾਂ, ਇੱਕ ਤਾਂ ਜਿੰਨਾ ਵੇਲ ਨਾ ਅੱਡ ਕਰਤਾ ਵੇਲਨ, ਬਹੁਵਚਨ ਹੈ ਇਹ, ਨੰਨਾ ਨਾਲ ਹੈ ਇਹਦੇ, ਵੇਲਨ ਤੂੰਬੜੀ, ਜਿਨ੍ਹਾਂ ਦੇ ਅੰਦਰ ਤੂੰਬੜੀ ਦੀ ਵੇਲ ਹੈ, ਤੂੰਬੜੀ ਦਾ ਤੂੰਬਾ ਹੁੰਦਾ ਨਾ, ਕੌੜ ਤੂੰਬਾ, ਬਾਹਰੋਂ ਧੋਤੀ ਤੂੰਬੜੀ ਅੰਦਰ ਬਿਸਨ ਕੋਰ। ਜਿਨ੍ਹਾਂ ਦੇ ਅੰਦਰ ਵੇਲ ਕਾਹਦੀ ਹੈ? ਤੂੰਬੜੀ ਦੀ ਵੇਲ ਹੈ, ਮਾਇਆ ਦੀ ਵੇਲ ਹੈ ਕੌੜੀ, ਉਹਦੇ ਨਾਲ ਕੌੜਾ ਹੀ ਫਲ ਲੱਗਦਾ ਨੇ, ਮਿੱਠਾ ਨਾਮ ਨਹੀਂ ਲੱਗਦਾ। ਜਿਨ੍ਹਾਂ ਦੇ ਅੰਦਰ ਵੇਲ ਹੈ ਤੂੰਬੜੀ ਦੀ ਹੈ, ਵੇਲ ਕੌੜੀ ਹੈ, ਮਾਇਆ ਦਾ ਹੀ ਉਹ ਮੱਤ ਹੈ ਜਿਨ੍ਹਾਂ ਦੀ ਤੂੰਬੜੀ, ਮਾਇਆ ਠੱਗੇ ਠੱਗ। ਉਹ ਮਾਇਆ ਹੀ ਠੱਗਣਗੇ, ਹੋਰ ਕੀ ਕਰਨਗੇ? ਉਹ ਮਾਇਆ ਦੇ ਠੱਗ ਨੇ, ਮਾਇਆ ਠੱਗਦੇ ਨੇ ਬਸ, ਹੋਰ ਕੁਝ ਨਹੀਂ। ਝੂਠ ਬੋਲਣਾ, ਹਰ ਮਾਇਆ ਵਾਸਤੇ ਝੂਠ ਬੋਲਣਾ।
ਜਿਨ੍ਹਾਂ ਵੇਲ, ਵੇਲ ਨਾ ਤੂੰਬੜੀ ਨਹੀਂ ਹੈ, ਜਿਨ੍ਹਾਂ ਵੇਲਣ।
ਹਾਂ, ਵੇਲਣ ਤੂੰਬੜੀ, ਤੂੰਬੜੀ ਦੀ ਵੇਲਾਂ ਨੇ ਜਿਨ੍ਹਾਂ ਦੇ ਅੰਦਰ
ਦੀ, ਜਿਨ੍ਹਾਂ ਵੇਲਨ ਤੂੰਬੜੀ ਮਾਇਆ ਠੱਗੇ ਠੱਗ, ਜਿਨ੍ਹਾਂ ਅੰਦਰ ਮਾਇਆ ਦੀ ਤੂੰਬੜੀ ਵਾਲੀ ਵੇਲ ਹੈ ਜੀ।
ਤੂੰਬੜੀ ਵਾਲੀਆਂ ਵੇਲਾਂ ਨੇ, ਬਹੁ ਵਚਨ।
ਹਾਂਜੀ, ਤੇ ਉਹਦਾ ਫਲ ਜਿਹੜਾ ਉਹ ਤੂੰਬੜੀ ਲੱਗ ਰਿਹਾ ਉਹਦੇ ਤੋਂ ਹੈ ਜੀ।
ਉਹਦੇ ਚ ਮਾਇਆ ਦੇ ਫਲ ਲੱਗਣੇ, ਠੱਗ ਨੇ ਉਹ।
ਠੀਕ ਹੈ ਜੀ।
ਠੱਗੀ ਮਾਰਨੀ ਹੈ, ਝੂਠ ਨਿਕਲਣਾ ਵਿੱਚੋਂ, ਠੱਗੀ ਮਾਰਨੀ ਮਾਇਆ ਵਾਸਤੇ। ਉਹ ਕੌਣ ਨੇ? ਮਨਮੁਖ ਨੇ, ਬੰਨ ਚਲਾਇਨ।
ਠੀਕ ਹੈ ਜੀ। ਮਨਮੁਖੀ ਬੰਨ ਚਲਾਈਐ ਨਾ ਮਿਲਹੀ ਵਗ ਸੱਗ।
ਮੇਰਾ ਖਿਆਲ ਹੈ ਸੰਗ ਨਹੀਂ ਲਫ਼ਜ਼ ਹੈ, ਸੰਗੀ ਲਫ਼ਜ਼ ਹੋਊਗਾ। ਉਹ ਵਗ ਕਰਕੇ ਸੱਗ ਕਰਤਾ ਇਹਨਾਂ ਨੇ। ਇਹ ਸੰਗ ਮਤਲਬ ਆਪਣੇ ਵਗ ਦੇ ਸੰਗ ਨਹੀਂ ਮਿਲ ਸਕਦਾ। ਵਗ ਦਾ ਕੀ ਹੈ? ਵਗ ਹੁੰਦਾ ਹੁਕਮ, ਹੁਕਮ ਨਾਲ ਨਹੀਂ ਮਿਲਦਾ ਇਹ।
ਆਪਾਂ ਨੂੰ ਲੱਗਦਾ ਕਿ ਨਾ ਮਿਲਹੀ ਵਗ ਸੰਗ ਚਾਹੀਦਾ ਹੈ ਜੀ।
ਹਾਂ, ਸੰਗ ਚਾਹੀਦਾ,
ਕਿਉਂਕਿ ਵਗ ਦੇ ਸੰਗ ਲੱਗਦਾ ਹੈ। ਠੀਕ। ਵਗ ਆਪਾਂ ਦੇਖ ਲੈਂਦੇ ਕਿੰਨੀ ਵਾਰ ਆਉਂਦਾ। ਵਗ ਇੱਕੇ ਵਾਰ ਆਉਂਦਾ ਇੱਥੇ, ਕਿਉਂਕਿ ਇਹ ਫਿਰ ਕਾਰਕ ਹੈ ਨਾ ਵਗ।
ਹਾਂਜੀ ਹਾਂ।
ਜੀੜਾ ਅਗਨ ਬਰਾਬਰ ਤਪੈ ਭੀਤਰ ਵਗੈ, ਇਹ ਤਾਂ ਫਿਰ ਦੂਈ ਹੈ ਤਾਂ।
ਹਾਂ, ਵਗਣਾ ਦੀ ਸੈਂਸ ਵਿੱਚ ਹੈ ਨਾ, ਚੱਲਣ ਦੀ ਸੈਂਸ ਵਿੱਚ ਹੈ ਵਗਣਾ।
ਅੱਛਾ, ਨਹੀਂ ਵਗ ਤਾਂ ਇਹ ਨਹੀਂ ਹੁੰਦਾ ਵੀ ਆਪਾਂ ਕਹਿੰਦੇ ਆ ਵੀ ਉਹਨਾਂ ਦੇ ਵਗ ਨਹੀਂ ਹੁੰਦੇ।
ਵਗ ਵੀ ਉਹ ਵੀ ਹੁੰਦਾ, ਨਾਉਨ ਹੁੰਦਾ ਉਹ। ਇਹਦੇ ਵਿੱਚ ਜਿਹੜੇ ਚੱਲ ਰਹੇ ਨੇ ਨਾ, ਨਾਮ ਦੇ ਨਾਲ ਚੱਲ ਰਹੇ ਨੇ, ਮਿਲ ਕੇ ਚੱਲ ਰਹੇ ਨੇ, ਉਹਨਾਂ ਦੇ ਨਾਲ ਨਹੀਂ ਮਿਲਦਾ ਇਹ।
ਅੱਛਾ, ਫਿਰ ਆਪਾਂ ਪੜ੍ਹਾਂਗੇ ਨਾ ਮਿਲਹੀ ਵਗ ਸੰਗ ਹੈ ਜੀ।
ਹਾਂ, ਸੰਗੀ।
ਸੰਗੀ।
ਆਪਣੇ ਜਿਹੜੇ ਵਗ ਨੇ, ਆਪਣੇ ਜਿਹੜੇ ਹੁਕਮ ਨਾਲ ਚੱਲ ਰਹੇ ਨੇ, ਉਹਨਾਂ ਦੇ ਨਾਲ ਨਹੀਂ ਚੱਲਦਾ ਮਿਲ ਕੇ, ਯਾਨੀ ਆਪਣੇ ਮੂਲ ਨਾਲ ਨਹੀਂ ਮਿਲ ਕੇ ਚੱਲਦਾ ਹੈ ਕਹਿ ਲੋ।
ਠੀਕ ਹੈ ਜੀ, ਕਿਉਂਕਿ ਅੰਦਰ ਤੂੰਬੜੀ ਦੀ ਬੇਲ ਜੋ ਹੈ।
ਹਾਂ, ਆਪਣੇ ਅੰਤਰਾਤਮਾ ਨਾਲ ਮਿਲ ਕੇ ਨਹੀਂ ਚੱਲਦਾ ਇਹ।
ਠੀਕ ਹੈ, ਠੀਕ ਹੈ ਜੀ। ਆਪ ਭੁਲਾਏ ਭੂਲੀਐ ਆਪੇ ਮੇਲ ਮਿਲਾਏ।
ਆਪ ਭੁਲਾਏ ਭੁੱਲੀਐ, ਆਪਣੇ ਆਪ ਨੂੰ ਆਪ ਭੁਲਾਇਆ ਇਹਨੇ, ਤਾਂ ਭੁੱਲਿਆ ਹੋਇਆ, ਜਾਣ ਕੇ ਭੁੱਲਿਆ ਹੋਇਆ। ਅਸਲ ਤੇ ਕੋਈ ਨਹੀਂ ਕਿਸੇ ਨੂੰ ਭੁਲਾਉਂਦਾ ਹੈਗਾ, ਫੈਸਲਾ ਆਪ ਕਰਦੀ ਹੈ ਬੁੱਧੀ। ਮਾਇਆ ਵੱਲ ਜਾਣਾ, ਝੂਠ ਵੱਲ ਜਾਣਾ, ਲੋਭ ਕਰਨਾ ਜਾਂ ਲੋਭ ਤਿਆਗਣਾ, ਫਿਰ ਮੋਹ ਹੋਰ ਕੁਝ ਨਹੀਂ ਰੱਖਣਾ। ਜੀਵਨ ਦਾ ਜਿਹੜਾ ਮਨੋਰਥ ਪੂਰਾ, ਬਾਕੀ ਕੁਝ ਰਹੇ ਦੁਨੀਆ ਰਹੇ ਨਾ ਰਹੇ, ਮੈਂ ਆਪਣਾ ਟਾਰਗੇਟ ਹੈ ਜਿਹੜਾ ਪੂਰਾ ਕਰਨਾ। ਦੋ ਹੀ ਚੀਜ਼ਾਂ ਦੇ ਵਿੱਚੋਂ, ਇੱਕ ਨੇ ਦੁਨੀਆ ਤਿਆਗਣੀ ਹੈ, ਆਪਣਾ ਮੂਲ ਰੱਖਣਾ, ਸੱਚ ਰੱਖਣਾ, ਝੂਠ ਤਿਆਗਣਾ। ਇੱਕ ਨੇ ਝੂਠ ਰੱਖਣਾ, ਸੱਚ ਤਿਆਗਣਾ। ਜੋ ਮਰਜ਼ੀ ਫੈਸਲਾ ਕਰ ਲਵੇ, ਆਪ ਹੀ ਭੁੱਲਦਾ, ਕੋਈ ਨਹੀਂ ਭੁਲਾਉਂਦਾ ਇਹਨੂੰ। ਇਹਨੇ ਝੂਠ ਰੱਖਣਾ, ਝੂਠ ਵਾਲੇ ਪਾਸੇ ਰਹਿਣਾ ਜਾਂ ਸੱਚ ਵਾਲੇ ਪਾਸੇ ਰਹਿਣਾ, ਇਹਦੀ ਆਪਣੀ ਮਰਜ਼ੀ ਤੇ ਖੜਾ।
ਅੱਛਾ ਜੀ। ਨਾਨਕ ਗੁਰਮੁਖੀ ਛੁੱਟੀਐ ਜੇ ਚੱਲੈ ਸਤਿਗੁਰ ਭਾਈ।
ਹਾਂ, ਗੁਰਮੁਖ ਦੇਖੋ ਨਾ, ਉਹ ਕਿਹਾ ਹੋਇਆ, ਦੇਖੋ ਇੱਥੇ ਜਿਹੜੀ ਪੰਕਤੀ ਪਿਛਲੀ ਹੈ, ਉਹ ਬ੍ਰਾਹਮਣ ਖੁਦ ਦਾ ਪ੍ਰਚਾਰ ਕਰ ਰਿਹਾ, ਖੁਦ ਜਾਣ ਵੀ ਰਿਹਾ ਸੱਚ ਝੂਠ ਨੂੰ, ਫਿਰ ਵੀ ਉਹ ਜਾਣ ਬੁੱਝ ਕੇ ਆਪ ਭੁੱਲਿਆ ਹੋਇਆ, ਭੁਲਾਇਆ ਨਹੀਂ ਹੋਇਆ ਕਿਸੇ ਨੇ। ਅਸਲ ਦੇ ਵਿੱਚ ਗੱਲ ਬ੍ਰਾਹਮਣ ਦੀ ਹੈ ਉੱਥੇ ਚੱਲਦੀ, ਗੱਲ ਗੁਰੂ ਦੀ ਚੱਲਦੀ ਹੈ। ਜੋ ਜਾਣਦਾ ਸਭ ਕੁਝ, ਫੇਰ ਉਹ ਜਾਣ ਬੁੱਝ ਕੇ ਕਰਦਾ ਹੈ। ਹਾਥ ਦੀਪ ਕੂਏ ਪੜੇ, ਤੇ ਬਾਕੀ ਲੋਕਾਂ ਵਾਸਤੇ ਤਾਂ ਅਪਰਾਧੀ ਆ, ਉਹ ਗਲਤ ਗਲਤ ਦੱਸ ਰਿਹਾ ਹੈ। ਉਹ ਤਾਂ ਇਹਦੇ ਭੁਲਾਏ ਹੋਏ ਨੇ, ਪਰ ਇਹ ਆਪਣਾ ਆਪ ਭੁਲਾਇਆ ਹੋਇਆ ਇਹਨੇ। ਜਿਹੜਾ ਗੁਰਮੁਖ ਹੈ ਉਹ ਛੁੱਟੂਗਾ, ਬਾਕੀ ਨਹੀਂ ਕੋਈ ਛੁਟਕਾਰਾ ਕਿਸੇ ਦਾ। ਨਾਨਕ ਗੁਰਮੁਖੀ ਛੁੱਟੀ ਹੈ, ਚੱਲੇ ਸਤਿਗੁਰ ਭਾਏ।
ਨਾਨਕ ਗੁਰਮੁਖੀ ਛੂਟ ਗੁਰਮੁਖੀ।
ਦੇਖੋ ਉਤਲੀ ਗੱਲ ਜਿਹੜੀ ਸੀ, ਵਗਣਾ ਚੱਲਣਾ, ਸਤਿਗੁਰ ਭਾਏ, ਇੱਥੇ ਥੱਲੇ ਸਤਿਗੁਰ ਭਾਏ ਆ ਗਿਆ, ਇਹਦਾ ਮਤਲਬ ਉਹ ਗੱਲ ਠੀਕ ਸੀ। ਆਪਣੇ ਮੂਲ ਨਾਲ, ਆਪਣੇ ਅੰਤਰਾਤਮਾ ਨਾਲ ਮਿਲ ਕੇ ਨਹੀਂ ਚੱਲਦਾ, ਸਤਿਗੁਰ ਦੇ ਭਾਣੇ 'ਚ ਨਹੀਂ ਚੱਲਦਾ, ਇਹ ਗੁਰਮੁਖ ਭਾਣੇ ਚੱਲਦਾ, ਇਸ ਕਰਕੇ ਇਹਦਾ ਛੁਟਕਾਰਾ ਹੈ।
ਅੱਛਾ,
ਜਿਹੜਾ ਨਹੀਂ ਚੱਲਦਾ ਪੰਡਤ ਬ੍ਰਾਹਮਣ, ਉਹਦਾ ਛੁਟਕਾਰਾ ਹੈ ਨਹੀਂ। ਜੋ ਅੰਦਰ ਵਗ ਰਿਹਾ ਹੈ, ਕਲਮ ਵਗ ਰਹੀ ਹੈ, ਹੁਕਮ ਚੱਲ ਰਿਹਾ ਆਪਣੇ ਅੰਦਰ ਅੰਤਰਾਤਮਾ ਦੀ, ਜਿਹੜਾ ਉਹਦੇ ਸੰਗ ਚੱਲੂਗਾ ਉਹ ਛੁਟਕਾਰਾ ਹੈ, ਉਹ ਗੁਰਮੁਖ ਹੈ। ਜਿਹੜਾ ਉਹਦੇ ਨਾਲ ਨਹੀਂ ਮਿਲਦਾ ਉਹਦਾ ਛੁਟਕਾਰਾ ਨਹੀਂ ਹੈ।
ਠੀਕ ਹੈ ਜੀ। ਮੈਂ ਇਹਨਾਂ ਦੇ ਵੀ ਤੁਹਾਨੂੰ ਅਰਥ ਪੜ੍ਹ ਦੇਣਾ। ਜਿਨ੍ਹਾਂ ਮਨੁੱਖਾਂ ਨੇ ਮਾਇਆ ਦੇ ਝੂਠੇ ਲਾਲਚ ਵਿੱਚ ਲੱਗ ਕੇ ਪ੍ਰਮਾਤਮਾ ਦਾ ਨਾਮ ਵਿਸਾਰ ਦਿੱਤਾ ਹੈ, ਮਨ ਨੂੰ ਮੋਹਣ ਵਾਲੀ ਮਾਇਆ ਦਾ ਧੰਦਾ ਉਹਨਾਂ ਦੇ ਸਿਰ ਉੱਤੇ ਸਵਾਰ ਹੈ ਅਤੇ ਉਹਨਾਂ ਦੇ ਅੰਦਰ ਤ੍ਰਿਸ਼ਨਾ ਦੀ ਅੱਗ ਭਰੀ ਪਈ ਹੈ।
ਇਹ ਨਾਮ ਨਹੀਂ ਕਲੀਅਰ ਕਰ ਰਹੇ, ਪਰਮਾਤਮਾ ਦਾ ਨਾਮ ਹੁੰਦਾ ਕੀ ਹੈ? ਨਾਮ ਨੂੰ ਤਾਂ ਔਂਕੜ ਹੈ ਇੱਥੇ। ਨਾਮ ਕੀ ਹੈ? ਪਰਮਾਤਮਾ ਦਾ ਨਾਮ ਵਿਸਾਰ ਦਿੱਤਾ, ਉਹ ਹੁੰਦਾ ਕੀ ਹੈ ਨਾਮ? ਸਾਰੇ ਟੀਕੇ 'ਚ ਨਾਮ ਨਹੀਂ ਕਲੀਅਰ ਕਰ ਰਿਹਾ, ਟੀਕਾ ਗੱਲ ਨਹੀਂ ਕਰ ਰਿਹਾ, ਨਾਮ ਹੁੰਦਾ ਕੀ ਹੈ? ਪਰਮਾਤਮਾ ਦਾ ਨਾਮ ਪਰਮਾਤਮਾ ਹੀ ਹੈ। ਪਰਮਾਤਮਾ ਭੁਲਾ ਦਿੱਤਾ ਕਿਉਂ ਨਹੀਂ ਕਹਿੰਦੇ? ਪਰਮਾਤਮਾ ਦਾ ਨਾਮ ਭੁਲਾ ਦਿੱਤਾ, ਇਹਦਾ ਮਤਲਬ ਨਾਮ ਕੁਝ ਹੋਰ ਹੈ, ਪਰਮਾਤਮਾ ਹੋਰ ਹੈ। ਫਿਰ ਉਹਨੂੰ ਕਲੀਅਰ ਕਰਨ।
ਭਗਤੀ ਦੀ ਵੇਲ, ਉਹ ਵੇਲ ਨਾਂ ਨੂੰ ਕਹਿੰਦੇ ਵੀ ਐ ਹੀ ਹੈ ਤੇ ਭਗਤੀ ਦੀ ਵੇਲ ਕਹਿ ਦਿੰਦੇ ਆ। ਭਗਤੀ ਦੀ ਵੇਲ ਹੋ ਸਕਦੀ ਹੈ ਵੇਲ ਨਾ।
ਵੇਲ ਨਾ ਤੂੰਬੜੀ, ਉਹਨਾਂ ਨੇ ਐ ਅਸਲ ਦੇ ਵਿੱਚ ਕਿਹਾ ਵੀ ਤੂੰਬੜੀ ਦੀ ਵੇਲ ਨਹੀਂ ਉਹਨਾਂ ਦੇ ਅੰਦਰ ਹੈ। ਜੋ ਵੇਲਣ ਤੂੰਬੜੀ ਨੂੰ ਆਪਣੀ ਜਾਣੇ ਕੱਟਿਆ ਉਹਨਾਂ ਨੇ ਨਾ ਅੱਡ ਕਰਕੇ।
ਹਾਂਜੀ।
ਜਦ ਕਿ ਉਹਨਾਂ ਦੇ ਅੰਦਰ ਤੂੰਬੜੀ ਦੀ ਵੇਲ ਹੈ ਜੀ।
ਹਾਂ, ਉਹਨਾਂ ਦੇ ਅੰਦਰ ਤੂੰਬੜੀ ਦੀ ਵੇਲ ਹੈ। ਉਹਨਾਂ ਨੇ ਨੰਨਾ ਅੱਡ ਕਰ ਦਿੱਤਾ ਵੀ ਤੂੰਬੜੀ ਦੀ ਵੇਲ ਜੇ ਸਾਬਤ ਹੋਊ ਤਾਂ ਮਾਰੇ ਗਏ ਅਸੀਂ। ਇਹਦਾ ਮਤਲਬ ਇਹ ਨਹੀਂ ਕਿ ਉਹਨਾਂ ਨੂੰ ਅਰਥਾਂ ਦਾ ਪਤਾ ਨਹੀਂ ਸੀ, ਅਰਥਾਂ ਦਾ ਉਹਨਾਂ ਨੂੰ ਪਤਾ ਸੀ ਵੀ ਕੀ ਨੇ। ਉਹ ਤਾਂ ਨੋਇੰਗਲੀ ਕੀਤਾ ਹੋਇਆ ਉਹਨਾਂ ਨੇ ਜਾਣ ਕੇ।
ਠੀਕ ਹੈ, ਤੇ ਵੱਗ ਦੇ ਅਰਥ ਵੀ ਉਹ ਕਹਿੰਦੇ ਆ ਨਾਮ ਦੇ ਵੱਗ ਵਿੱਚ, ਸੱਗ ਦੇ ਅਰਥ ਉਹ ਕੁੱਤੇ ਦੇ ਸੁਭਾਅ ਵਾਲੇ ਕਹਿ ਦਿੰਦੇ ਆ। ਆਪਾਂ
ਵਗ ਦਾ ਅਰਥ ਤਾਂ ਚਲੋ ਆਪਾਂ ਨਾਮ ਲੈ ਲਿਆ, ਉਹ ਤਾਂ ਮੰਨਦੇ ਹਾਂ। ਸੰਗ ਜੁੜਨਾ ਫਿਰ ਨਾਮ ਦੇ ਤਾਂ। ਯਾਰ ਕੁੱਤੇ ਦਾ ਕੀ ਮਤਲਬ?
ਇਹ ਭਾਈ ਕੁੱਤੇ ਗਊਆਂ ਦੇ ਵੱਗ ਵਿੱਚ ਨਹੀਂ ਮਿਲ ਸਕਦੇ, ਤਿਵੇਂ ਮਨਮੁਖ ਗੁਰਮੁਖਾਂ ਨਾਲ ਨਹੀਂ ਮਿਲ ਸਕਦੇ।
ਗਊਆਂ ਦੀ ਯਾਰ ਕੁੱਤੇ ਦਾ ਕੋਈ ਮਿਸਾਲ ਨਹੀਂ ਆਈ।
ਉਹ ਕਹਿੰਦੇ ਐ ਦੇਖੋ, ਤੂੰਬੀ ਹੈਗੀ ਕੱਦੂ ਦਾ ਫਲ ਨਹੀਂ ਹੈ, ਉਹ ਮਾਇਆ ਠੱਗਣੀ ਦੁਆਰਾ ਠੱਗੇ ਗਏ ਹਨ।
ਬਾਹਰੋਂ ਤੋਂ ਉੱਤੀ ਤੂੰਬੜੀ ਅੰਦਰ ਬੇਸਨ ਕੌਰ ਤੂੰਬੜੀ ਦਾ ਆਇਆ ਹੋਇਆ, ਉੱਥੇ ਕੀ ਆਇਆ ਹੋਇਆ ਤੂੰਬੜੀ ਦਾ ਅਰਥ?
ਉਹ ਇਹਦਾ ਤੂੰਬੀ ਕੱਦੂ ਦਾ ਫਲ ਕਹਿ ਦਿੰਦੇ ਆ।
ਕੱਦੂ ਦਾ ਫਲ ਕਹਿੰਦੇ ਤੂੰਬੜੀ ਕੌੜ ਤੂੰਬੇ ਨੂੰ ਕਹਿੰਦੇ ਨੇ। ਕੱਦੂ ਦਾ ਫਲ ਤਾਂ ਕੌੜਾ ਹੁੰਦਾ ਹੀ ਨਹੀਂ, ਸਬਜ਼ੀ ਖਾਂਦੇ ਨੇ ਕੱਦੂ ਦੀ ਤਾਂ।
ਉਹ ਮਾਇਆ ਠੱਗਣੀ ਦੁਆਰਾ ਠੱਗੇ ਗਏ ਹਨ। ਇਹਨਾਂ ਤੋਂ ਗੱਲ ਨਹੀਂ ਬਣਦੀ ਨਾ ਜੀ।
ਗੱਲ ਬਣੇ ਕਿਵੇਂ? ਅਰਥ ਕਰਦੇ ਨੇ ਆਪਣੀ ਜਾਣੇ, ਤੋੜ ਮਰੋੜਦੇ ਨੇ ਅਰਥਾਂ ਨੂੰ, ਬਣਦੀ ਹੈ ਨਹੀਂ ਗੱਲ। ਇਹਨਾਂ ਦੇ ਖਿਲਾਫ ਜਾਂਦੀ ਹੈ ਗੱਲ, ਆਪਣੇ ਖਿਲਾਫ ਨੂੰ ਬਚਾਅ ਕਰ ਰਹੇ ਨੇ, ਬਚਾਓ ਕਰਕੇ ਰਾਮ ਝੋਲਾ ਪਾ ਕੇ ਉਹਨਾਂ ਨੇ ਆਪਣਾ ਬਚਾਅ ਕੀਤਾ, ਅਰਥ ਨਹੀਂ ਕੀਤੇ। ਬਾਹਮਣ ਅਪਰਾਧੀ ਬਣਾ ਕੇ ਖੜਾ ਕੀਤਾ ਸੀ, ਉਹ ਬਚਾ ਕੇ ਅਪਰਾਧ ਉਹਦਾ। ਤੁਸੀਂ ਆਪਣੇ ਲੱਭਦੇ ਰਹੋ ਅਰਥ ਕੀ ਨੇ।
ਹਾਂ, ਇੱਥੇ ਵੀ ਬਾਹਮਣ ਦੇ ਅੰਦਰ ਤੂੰਬੜੀ ਦੀ ਵੇਲ ਨੂੰ ਫਿਰ ਬਚਾ ਗਏ ਹੋ ਜੀ।
ਹਾਂ, ਬਾਹਮਣ ਦੇ ਅੰਦਰ ਤੂੰਬੜੀ ਦੀ ਵੇਲ ਬਚਾਈ ਹੈ, ਉੱਥੇ ਵੀ ਬਾਹਮਣ ਦੇ ਅੰਦਰ ਤੂੰਬੜੀ ਦੀ ਵੇਲ ਹੈ।
ਠੀਕ ਹੈ ਜੀ। ਤੇ ਆਪਾਂ ਆਪਣੇ ਅਰਥ ਇਹ ਹੈ ਵੀ ਜੇ ਤੁਹਾਡੇ ਅੰਦਰ ਤੂੰਬੜੀ ਵਾਲੀ ਵੇਲ ਭਾਵ ਕੌੜੇ ਫਲ ਦੇਣ ਵਾਲੀ ਵੇਲ ਹੈ, ਤੁਸੀਂ ਮਾਇਆ ਦੁਆਰਾ ਠੱਗੇ ਜਾ ਰਹੇ ਹੋ।
ਨਹੀਂ ਨਹੀਂ ਨਹੀਂ, ਮਾਇਆ ਦੁਆਰਾ ਨਹੀਂ ਠੱਗੇ ਜਾ ਰਹੇ। ਮਾਇਆ ਵਾਸਤੇ ਤੁਸੀਂ ਖੁਦ ਠੱਗ ਬਣ ਚੁੱਕੇ ਹੋ। ਤੂੰਬੜੀ ਦੀ ਵੇਲ ਤਾਂ ਕਿਸੇ ਗੁਰੂ ਦੇ ਅੰਦਰ ਹੈ। ਗੁਰੂ ਨੇ ਕਹਿਤਾ ਵੀ ਮੈਂ ਮਾਇਆ ਖਾਤਰ ਸਭ ਕੁਝ ਛੱਡ ਦੇਣਾ, ਧਰੋਹ ਕਰਨਾ। ਜਿਵੇਂ ਹੁਣ ਧਰੋਹ ਹੋ ਰਿਹਾ ਸਿੱਖਾਂ 'ਚ ਵੀ, ਮਾਇਆ ਦੇ ਠੱਗੋਂ ਠੱਗੀ ਮਾਰ ਰਹੇ ਹੋ।
ਅੱਛਾ, ਤੇ ਤੁਸੀਂ ਮਨਮੁਖ ਹੋ, ਫਿਰ ਮਨਮੁਖੀ ਬੰਨ ਚਲਾਈਏ ਨਾ ਮਿਲਹਿ ਵਗ ਸੰਗੀ।
ਮਨਮੁਖੋਂ ਤੁਸੀਂ ਫਿਰ ਜੇ ਕੰਮ ਕਰਦੇ ਹੋ।
ਠੀਕ ਹੈ, ਆਪ ਭੁਲਾਏ ਭੁੱਲੀਏ, ਤੁਸੀਂ ਜਾਣ ਕੇ ਭੁਲਾਇਆ ਹੋਇਆ ਆਪਣੇ ਆਪ ਨੂੰ ਹੈ ਜੀ।
ਹਾਂ, ਤੁਸੀਂ ਜਾਣ ਕੇ ਉਲਟਾ ਰਸਤਾ ਲਿਆ ਹੋਇਆ ਨੋਇੰਗਲੀ।
ਅੱਛਾ, ਆਪੇ ਮੇਲ ਮਿਲਾਏ, ਜੇ ਤੁਸੀਂ ਚਾਹੋ ਤਾਂ ਮਿਲ ਵੀ ਸਕਦੇ ਹੋ।
ਹਾਂ, ਮਿਲ ਵੀ ਮਿਲਾ ਸਕਦੇ ਹੋ।
ਜਿਹੜੇ ਮਿਲ ਗਏ ਉਹ ਨਾਨਕ ਗੁਰਮੁਖੀ ਹੋ ਗਏ ਜੀ। ਨਾਨਕ ਗੁਰਮੁਖੀ ਛੁੱਟੀ ਹੈ ਜੇ ਚੱਲੇ ਸਤਿਗੁਰ ਭਾਏ।
ਤੁਸੀਂ ਆਪਣੇ ਮਿਲ ਕੇ ਚੱਲਦੇ ਸੰਗ ਨਾਮ ਦੇ, ਆਪਣੀ ਅੰਤਰਾਤਮਾ ਦੇ ਛੁੱਟੇ ਹੋਏ ਸੀ,
ਠੀਕ ਹੈ, ਜਿਹੜਾ ਸਤਿਗੁਰ ਭਾਏ ਹੈ ਉਹ ਵਗ ਸੰਗੀ ਹੈ ਜੀ।
ਉਹ ਵਗ ਸੰਗੀ ਹੈ।
ਇਹਨਾਂ ਤੋਂ ਇਹ ਅਰਥ ਬਹੁਤ ਉਲਝੇ ਪਏ ਆ। ਮਨਮੁਖੀ ਬੰਨ ਚਲਾਈਐ ਨਾ ਮਿਲਹੀ ਵਗ ਸੱਗ ਇਹਨਾਂ ਨੇ ਲਿਖਿਆ, ਔਰ ਇਹ ਸਾਰੇ ਉਲਝੇ ਪਏ ਆ, ਇਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਕੀ ਅਰਥ ਹੈ।
ਸੱਗ ਨਹੀਂ ਹੈਗਾ, ਸੱਗ ਇਹਨਾਂ ਨੇ ਕੁੱਤੇ ਨੂੰ ਕਹਿ, ਕਿਉਂਕਿ ਵਗ ਲਫ਼ਜ਼ ਹੈ ਉਹ ਤਾਂ ਸੱਗ ਬਣਾ ਲਿਆ ਇਹਨਾਂ ਨੇ।
ਅੱਛਾ, ਮੈਂ ਤੁਹਾਨੂੰ ਅਰਥ ਪੜ੍ਹ ਦਿੰਦਾ ਇੱਕ ਇੱਕ ਲਾਈਨ।
ਇੱਕ ਤਾਂ ਹੈਗਾ ਜੀ ਫਰੀਦਕੋਟ ਵਾਲਾ ਟੀਕਾ, ਕਹਿੰਦੇ ਜੋ ਮਨਮੁਖ ਬੰਧ ਕਰਕੇ ਜਮਪੁਰੀ ਕੋ ਚਲਾਈਤੇ ਹੈਂ, ਕਿਉਂਕਿ ਸੰਤ ਰੂਪ ਗਊਓਂ ਕੇ ਵਗ ਸਾਥ ਉਹ ਨਹੀਂ ਮਿਲਤੇ ਹੈਂ। ਬਗਲੇ ਵਤ ਪਾਖੰਡੀ ਔਰ ਸਗ ਕੂਕਰ ਵਤ ਲੋਭੀ ਹਰੀ ਕੋ ਨਹੀਂ ਮਿਲਤੇ ਹੈਂ।
ਇੱਕ ਤਾਂ ਬਗਦਾ ਅਰਥ ਬਗਲਾ ਕਰ ਗਿਆ, ਇੱਕ ਬਗਦਾ ਅਰਥ ਝੁੰਡ ਕਰ ਗਿਆ ਗਊਆਂ ਦਾ। ਉਹਨਾਂ ਦੋ ਅਰਥ ਬਾਹਰ ਕਰ ਗਿਆ, ਹੁਣ ਕਿਹੜਾ ਠੀਕ ਹੈ ਇਹਦਾ?
ਅੱਛਾ, ਇਹ ਆਪਾਂ ਇਹ ਦੇਖਣਾ ਵੀ ਥੱਲੇ ਤੱਕ ਇਹਦੀ ਨਕਲ ਕੌਣ ਮਾਰ ਰਿਹਾ। ਹੁਣ ਇਹ ਦੇਖੋ, ਪ੍ਰਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਭਾਈ ਸ਼ਾਮ ਸਿੰਘ ਜੀ ਨੇ ਕੋਈ ਟੀਕਾ ਕੀਤਾ, ਬਗਲੇ ਵਤ ਭੇਖੀ ਅਰ ਕੂਕਰ ਵਤ ਦੁਆਰੇ ਦੁਆਰੇ ਡੋਲਤੇ ਹਾਰੇ ਸੰਤੋਂ ਮੈਂ ਨਹੀਂ ਮਿਲਤੇ।
ਚਲੋ,
ਇਹਨਾਂ ਨੇ ਉੱਪਰੋਂ ਹੀ ਅਰਥ ਲਏ ਆ, ਬਗਲੇ ਵੀ ਕਹਿ ਦਿੱਤਾ ਤੇ ਕੂਕਰ ਵੀ ਕਹਿ ਦਿੱਤਾ।
ਹਾਂ, ਉੱਪਰੋਂ।
ਅੱਛਾ, ਫੇਰ ਹੈਗਾ ਜੀ ਦਰਪਣ। ਦਰਪਣ ਵਾਲੇ ਕਹਿੰਦੇ ਆ, ਹੇ ਭਾਈ, ਜਿਵੇਂ ਕੁੱਤੇ ਗਾਈਆਂ ਮਹੀਆਂ ਦੇ ਵੱਗ ਵਿੱਚ ਨਹੀਂ ਰਲ ਸਕਦੇ, ਤਿਵੇਂ ਆਪਣੇ ਹੀ ਮਨ ਦੇ ਪਿੱਛੇ ਤੁਰਨ ਵਾਲੇ ਬੰਦੇ ਲਾਲਚ ਵਾਲੇ ਸੁਭਾਅ ਦੇ ਕਾਰਨ ਗੁਰਮੁਖਾਂ ਵਿੱਚ ਨਹੀਂ ਮਿਲ ਸਕਦੇ।
ਅੱਛਾ।
ਅੱਛਾ ਜੀ, ਇਹ ਸ਼ਬਦਾਰਥ ਔਰ ਦਰਪਣ ਦੇ ਇੱਕ ਜਿਹੇ ਅਰਥ ਹੈ ਜੀ। ਅੱਛਾ, ਸ੍ਰੀ ਗੁਰੂ ਬਾਣੀ ਪ੍ਰਕਾਸ਼ ਸੋਢੀ ਤੇਜਾ ਸਿੰਘ ਜੀ ਅਰਥ ਕਰਦੇ ਆ ਜੀ, ਸੰਤ ਰੂਪੀ ਗਾਈ ਦੇ ਵੱਗ ਵਿੱਚ ਨਹੀਂ ਮਿਲਦੇ ਸੱਗ ਮਨਮੁਖ ਰੂਪ ਕੁੱਤੇ।
ਉਹ ਤਾਂ ਉਹੀ ਕਰ ਗਿਆ ਪਿਛਲੇ ਹੀ।
ਅੱਛਾ, ਫੇਰ ਹੈਗਾ ਜੀ, ਇਹ ਪਤਾ ਨਹੀਂ ਕੋਈ ਹੋਰ ਇੱਕ ਟੀਕਾ, ਉਸ ਮਨਮੁਖ ਪੁਰਸ਼ ਨੂੰ ਜਮਦੂਤ ਸੰਗਲਾਂ ਨਾਲ ਬੰਨ੍ਹ ਕੇ ਪਰਲੋਕ ਰਸਤੇ ਵਿੱਚ ਚੱਲ ਪੈਂਦੇ ਹਨ, ਜੋ ਮਹਾਤਮਾ ਰੂਪ ਗਊਆਂ ਕੇ ਵੱਗ ਸੰਗ ਨਾਲ ਨਹੀਂ ਮਿਲਦੇ। ਇਹਨਾਂ ਨੂੰ ਗਊਆਂ ਦਾ ਵੱਗ ਕਿੱਥੋਂ ਇਹਨਾਂ ਨੇ ਇਹ ਕੱਢੀ ਹੈ ਗੱਲ? ਗਊਆਂ ਦਾ ਵੱਗ ਇਹ ਨਹੀਂ ਸਮਝ ਆਉਂਦਾ।
ਵੱਗ ਲਫ਼ਜ਼ ਨੂੰ ਗਊਆਂ ਦਾ ਵੱਗ ਬਣਾ ਲਿਆ।
ਨਾ ਫਿਰ ਗਊਆਂ ਦੀ ਤਾਂ ਕਿਤੇ ਸਿਫਤ ਨਹੀਂ ਹੈ ਗੁਰਬਾਣੀ 'ਚ।
ਗਊਆਂ ਦੀ ਗੱਲ ਹੀ ਨਹੀਂ ਹੈ ਇੱਥੇ, ਇੱਥੇ ਗਊ ਦੀ ਕੋਈ ਜ਼ਿਕਰ ਹੈ? ਗਾਂ ਜਾ ਕੇ ਤਾਂ ਸਿੱਧੀ ਉਹ ਗੱਲ ਕਰਤੀ।
ਠੀਕ ਹੈ। ਚੌਣੇ ਗਈਆਂ ਦਾ ਝੁੰਡ ਵਿੱਚ ਨਾ ਮਿਲਹੀ, ਇਹ ਮਹਾਨ ਕੋਸ਼ ਵਾਲਿਆਂ ਨੇ ਕੀਤਾ ਵੱਗ ਦੇ ਅਰਥ। ਫੇਰ ਹੈਗਾ ਜੀ ਭਾਈ ਰਣਧੀਰ ਸਿੰਘ ਜੀ, ਉਹਨਾਂ ਦੇ ਸੁਣ ਲਓ ਜੀ। ਨਾਮ ਤੋਂ ਬੇਮੁਖ, ਗੁਰਮਤਿ ਤੋਂ ਮਨਮੁਖ ਪੁਰਸ਼ ਆਪਣੀ ਮਨਮੁਖੀ ਕਰਨੀ ਕਰ ਸੱਚੀ ਦਰਗਾਹੋਂ ਬੰਨੇ ਚੱਲੇ ਜਾਣਗੇ।
ਇਹ ਬਾਹਰ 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 ਤੋਂ ਬਾਹਰ ਸੁੱਟ ਦਿੱਤੇ, ਦਰਗਾਹ ਦੇ ਵਿੱਚ ਗਈ ਨਹੀਂ ਉਹ, ਗਏ ਕਦ ਨੇ?
ਨਹੀਂ ਨਹੀਂ, ਉਹ ਕਹਿੰਦੇ ਆ ਵੀ ਉਹਨਾਂ ਨੂੰ ਬੰਨ੍ਹ ਕੇ ਦਰਗਾਹ ਦੇ ਵਿੱਚ ਲਿਜਾਇਆ ਜਾਊ। ਮਨਮੁਖ ਬੰਨ ਚਲਾਈਆਂ ਲਿਖਿਆ ਹੋਇਆ ਨਾ, ਇਹ ਇਸ ਤਰ੍ਹਾਂ ਹੀ ਲੱਗਦਾ ਵੀ ਮਨਮੁਖ ਨੂੰ ਬੰਨ੍ਹ ਕੇ ਚਲਾਇਆ ਜਾਊਗਾ। ਕਿੱਥੇ ਚਲਾਇਆ ਜਾਊਗਾ ਜੀ?
ਉਹਨੂੰ ਪਤਾ ਹੋਊ ਜਿੱਥੇ ਕਹਿੰਦਾ ਇੱਥੇ ਹੀ ਬੱਧਾ ਰਹੂਗਾ, ਹੋਰ ਕਿੱਥੇ? ਮਾਇਆ ਦੇ ਨਾਲ ਬੱਧਾ ਹੈ। ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ, ਔਗਣਾਂ ਨਾਲ ਬੱਧਾ ਹੋਇਆ ਉਹ। ਉਹਨੇ ਆਪਣਾ ਆਪ ਆਪੇ ਬੰਨਿਆ ਹੋਇਆ ਮਨਮੁਖ ਨੇ।
ਅੱਛਾ, ਮਨਮੁਖੀ ਬੰਨ ਚਲਾਈਆਂ, ਇਹਨੂੰ ਫਿਰ ਜਿਹੜੇ ਔਗਣ ਹੈ ਉਹ ਚਲਾ ਰਹੇ ਆ ਜੀ।
ਨਹੀਂ ਨਹੀਂ ਨਹੀਂ, ਮਨਮੁਖ ਨੂੰ ਬੰਨਿਆ ਹੋਇਆ ਰਹੂਗਾ ਮਾਇਆ ਦੇ ਵਿੱਚ ਹੀ, ਉਹ ਹੁਕਮ ਦੇ ਨਾਲ ਚੱਲਦਾ ਰਹੂਗਾ, ਚੱਲਣਾ ਹੁਕਮ 'ਚ ਪਊਗਾ ਉਹਨੂੰ, ਬੱਝੇ ਨੂੰ ਮਾਇਆ 'ਚ।
ਅੱਛਾ ਜੀ, ਉਹ ਕਦੇ ਨਾ ਮਿਲ ਪਾਉਣਗੇ, ਨਾ ਐਰਿਆਂ ਗੈਰਿਆਂ ਵਗੈਰਿਆਂ ਬਿਗਾਨੀਆਂ ਨਾਲ ਅਤੇ ਨਾ ਹੀ ਸਗਾ ਲਿਖਿਆ ਉਹਨੇ ਰੱਤਿਆਂ ਰਿਸ਼ਤੇਦਾਰਾਂ ਨਾਲ। ਸਗਾ ਲਿਖਿਆ ਉਹਨੇ ਰੱਤਿਆਂ ਰਿਸ਼ਤੇਦਾਰਾਂ ਨਾਲ ਕਰਤੇ ਅਰਥ ਉਹਨਾਂ ਨੇ।
ਉਹ ਸੱਗਾ ਰੱਤਾ, ਉਹਨੇ ਸੱਗ ਨੂੰ ਸੱਗਾ ਰੱਤਾ ਬਣਾਤਾ। ਸੱਗਾ ਸਕੇ ਨੂੰ ਕਹਿੰਦੇ ਨੇ, ਸਕੇ ਰਿਸ਼ਤੇਦਾਰ ਨੂੰ ਸੱਗਾ। ਅਸਲ 'ਚ ਇਹਨਾਂ ਨੂੰ ਸੱਗ ਲਫ਼ਜ਼ ਨੇ ਬੜਾ ਪਰੇਸ਼ਾਨ ਕੀਤਾ।
ਭਾਵ ਆਪਣੀਆਂ ਬਿਗਾਨੀਆਂ ਨਾਲ ਨਹੀਂ ਮਿਲਣੇ ਪਾਉਣਗੇ।
ਉਹਨਾਂ ਦੇ ਆਪਣੇ ਬਗਾਨੇ ਵੀ ਤਾਂ ਇਹਨਾਂ ਵਰਗੇ ਹੀ ਨੇ, ਆਪਣੇ ਸਾਰੇ ਮਨਮੁਖ ਨੇ ਇਹ। ਜਿਹੜੇ ਆਪਣੇ ਬਗਾਨੇ ਨੇ ਉਹ ਵੀ ਤਾਂ ਮਨਮੁਖੇ ਨੇ, ਉਹ ਗਾਂਹ ਗੁਰਮੁਖ ਨੇ।
ਅੱਛਾ ਜੀ, ਉਹ ਗਾਹਾਂ ਲਿਖਦੇ ਆ ਜੀ, ਭਾਵ ਆਪਣਿਆਂ ਬਿਗਾਨੇ ਨਾਲ ਨਹੀਂ ਮਿਲਣੇ ਪਾਉਣਗੇ, ਜਿਨ੍ਹਾਂ ਦੀ ਕੁਸੰਗਤ ਵਿੱਚ ਰਚ ਮਿਚ ਕੇ ਉਹਨਾਂ ਆਪਣੇ ਮਨੁੱਖਾ ਜਨਮ ਅਹਿਲਾ ਗਵਾਇਆ। ਇਹ ਫਿਰ ਥੱਲੇ ਲਿਖਦੇ ਆ, ਕਹਿੰਦੇ ਇਸ ਪੰਕਤੀ ਵਿੱਚ ਸਾਰੇ ਪਦ ਸੌਖੇ ਹਨ, ਪਰ ਅਰਥ ਕਰਨ ਵੇਲੇ ਲਗਭਗ ਸਾਰੇ ਵਿਦਵਾਨ ਇੱਕ ਸੁਰ ਨਹੀਂ ਹੋ ਸਕੇ। ਜੋ ਪੁਰਾਤਨ ਅਰਥ ਪ੍ਰਚਲਿਤ ਸਨ, ਮਜਬੂਰ ਹੋ ਕੇ ਸਭ ਉਹੀ ਅਪਣਾਉਣ ਦੇ ਪਏ ਹਨ। ਭਾਈ ਰਣਧੀਰ ਸਿੰਘ ਜੀ ਨੇ ਸੱਗ ਦੇ ਅਰਥ ਸੱਗਾਂ ਰੱਤਿਆਂ ਰਿਸ਼ਤੇਦਾਰਾਂ ਨਾਲ ਕਰ ਦਿੱਤੇ ਹਨ। ਪਤਾ ਨਹੀਂ ਆਪ ਜੀ ਨੇ ਕਿਹੜੇ ਲਗਾ ਮਾਤਰੀ ਨੇਮ ਦੇ ਆਧਾਰ ਤੇ ਇਹ ਅਰਥ ਕੀਤੇ ਹਨ। ਇਹ ਸ਼ਬਦ ਸਰੂਪ ਦੇ ਅਰਥ ਕੁੱਤੇ ਬਹੁਵਚਨੀ ਰੂਪ ਵਿੱਚ ਕੀਤੇ ਜਾ ਸਕਦੇ ਹਨ, ਜਿਵੇਂ ਕੁੱਤੇ ਗਊਆਂ ਦੇ ਵੱਗ ਵਿੱਚ ਨਹੀਂ ਮਿਲ ਸਕਦੇ, ਤਿਵੇਂ ਮਨਮੁਖ ਗੁਰਮੁਖਾਂ ਨਾਲ ਨਹੀਂ ਮਿਲ ਸਕਦੇ, ਬੰਨ੍ਹ ਕੇ ਅੱਗੇ ਚਲਾ ਦਿੱਤੇ ਜਾਂਦੇ ਹਨ, ਭਾਵ ਜਮਪੁਰੀ ਵੱਲ ਧੱਕ ਦਿੱਤੇ ਜਾਂਦੇ ਹਨ। ਇਹ ਇਹਨਾਂ ਨੇ ਲਿਖਿਆ, ਪਰ ਉਹਨਾਂ ਨੂੰ ਜਿਹੜਾ ਸੱਗ ਅੱਖਰ ਹੈ ਇਹਨੇ ਤੰਗ ਕੀਤਾ, ਸੰਗ ਚਾਹੀਦਾ, ਜੇ ਟਿੱਪੀ ਹੁੰਦੀ ਤਾਂ ਫੇਰ ਠੀਕ ਸੀ, ਹੈ ਨਾ ਜੀ?
ਟਿੱਪੀ ਇਹਨਾਂ ਨੇ ਆਪੇ ਕੱਟੀ ਹੈ।
ਨਹੀਂ, ਪਹਿਲਾਂ ਟਿੱਪੀ ਹੁੰਦੀ ਨਹੀਂ ਸੀ, ਇਹਨਾਂ ਨੂੰ ਪਤਾ ਵੀ ਨਹੀਂ ਲੱਗਿਆ, ਇਹ ਪੜ੍ਹਨਾ ਟਿੱਪੀ ਨਾਲ ਪਏਗਾ, ਹੈ ਨਾ ਜੀ?
ਹਾਂ, ਪੜ੍ਹਨਾ ਟਿੱਪੀ ਤਾਂ ਹੁੰਦੀ ਨਹੀਂ ਸੀ, ਪੜ੍ਹਨਾ ਟਿੱਪੀ ਨਾ ਪਊਗਾ, ਸੰਗ ਹੀ ਲਫ਼ਜ਼ ਹੈ। ਜੇ ਸੱਗ ਹੁੰਦਾ ਸਿਆਰੀ ਨਹੀਂ ਹੁੰਦੀ, ਸੱਗ ਬਹੁ ਵਚਨ ਹੈ, ਸਿਆਰੀ ਕਿਵੇਂ ਫਿਰ ਉੱਥੇ ਤਾਂ ਹੈ ਪੁਲਿੰਗ, ਇੱਥੇ ਸਿਆਰੀ ਲੱਗ ਕੇ ਬਣੇ ਇਸਤਰੀ ਲਿੰਗ।
ਹਾਂ, ਨਹੀਂ ਇਹ ਫਿਰ ਸੱਗ ਵਿੱਚ ਕਹਿ ਦੇਣਗੇ ਨਾ ਇਹਨਾਂ ਨੇ, ਫਿਰ ਉਹ ਸਿਹਾਰੀ ਦਾ ਵੀ ਇਸਤਰੀ ਲਿੰਗ ਵੀ ਹੈ ਤੇ
ਬਹੁ ਵਚਨ ਕਿਵੇਂ ਆ ਗਿਆ? ਨਾ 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 ਨਾ, ਉਹ ਵਿੱਚ ਕਿਵੇਂ ਕਹਿ ਦੇਣਗੇ
ਸੱਗ ਵਾਰ ਮਲਾਰਕੀ ਚ ਆਉਂਦਾ, ਸੱਗ ਨਾਨਕ ਦੀਬਾਣ ਮਸਤਾਨਾ ਨਿਤ ਚੜੇ ਸਵਾਈਆ।
ਸੱਗ? ਲੇਕਿਨ ਉਹ ਸਿਆਰੀ ਨਾਲ ਥੋੜੀ ਆਇਆ।
ਹਾਂਜੀ, ਸਿਹਾਰੀ ਨਾਲ ਨਹੀਂ ਆਇਆ ਤੇ ਸੱਗ ਸਿਹਾਰੀ ਨਾਲ ਵੀ ਇੱਕੇ ਵਾਰ ਆਇਆ।
ਹਾਂਜੀ ਹਾਂ,
ਇੱਥੇ ਸੰਗੀ ਚਾਹੀਦਾ, ਜਦ ਕਿ ਸੰਗੀ ਸ਼ਬਦ ਸਿਹਾਰੀ ਨਾਲ ਤਾਂ ਬਹੁਤ ਜਗ੍ਹਾ ਆਉਂਦਾ ਜੀ।
ਹਰ ਜਗ੍ਹਾ ਸੰਗੀ ਲਫ਼ਜ਼ ਸਿਆਰੀ ਨਾਲ
ਔਂਕੜ ਮੁਕਤਾ ਵੀ ਆਉਂਦਾ ਥੋੜਾ।
ਨਾ, ਸੰਗੀ ਲਫ਼ਜ਼ ਜ਼ਿਆਦਾ ਆਊ ਤਾਂ ਸਿਆਰੀ ਨਾਲ ਆਊਗਾ, ਸੰਗ ਆਊਗਾ ਉਹ,
ਹਾਂਜੀ
ਉਹਨੂੰ ਸੰਗ ਕਹਾਂਗੇ, ਸੰਗੀ ਨਹੀਂ ਕਹਿ ਸਕਦੇ ਉਹਨੂੰ।
ਠੀਕ ਹੈ। ਸੰਗ ਔਰ ਸੰਗੀ 'ਚ ਕੀ ਫਰਕ ਹੈ ਜੀ?
ਸੰਗਤ ਕਰਨ ਵਾਲਾ ਸੰਗੀ ਹੈ, ਸੰਗ ਉਹ ਕਹਿੰਦੇ ਇਹਦਾ ਸੰਗ ਕਰਨਾ ਹੈਗਾ, ਸੰਗ ਕਰਨਾ ਕਿਰਿਆ ਹੈ।
ਠੀਕ ਹੈ,
ਸੰਗੀ ਨਾ ਕਿਰਿਆ ਸੰਗ ਕਰਨ ਵਾਲਾ।
ਅੱਛਾ, ਜਿਵੇਂ ਭਗਤ ਜਿਹੜਾ ਹੈਗਾ ਇਹ ਨਾਉਨ ਹੈ, ਪਰ ਭਗਤੀ ਜਿਹੜਾ ਹੈਗਾ ਇਹ ਕਿਰਿਆ।
ਜੋ ਕਿਰਿਆ ਉਹ ਕਿਰਿਆ
ਅੱਛਾ, ਇਸ ਤਰ੍ਹਾਂ ਹੀ ਸੱਗੀ ਜਿਹੜਾ ਸੱਗ ਸਿਹਾਰੀ ਨਾਲ ਹੈ,
ਜੋ ਸੰਗੀ ਹੈ ਤੇਰਾ।
ਸੰਗੀ ਤੇ ਜੋ ਟਿੱਪੀ ਚਾਹੀਦੀ ਸੀ ਉਹ ਹੈ ਨਹੀਂ। ਉਹ ਸੱਗ ਦੇ ਅਰਥ ਜਿਹੜੇ ਆ ਉਹਨਾਂ ਨੂੰ ਬਹੁਤ ਭੁਲੇਖਾ ਪਾ ਰਹੇ ਆ ਜੀ।
ਹਾਂਜੀ
ਠੀਕ ਹੈ ਜੀ। ਆਪਾਂ ਜਿਹੜੇ ਅਰਥ ਹੈ ਉਹ ਕੀਤੇ ਆ ਵੀ ਨਾ ਮਿਲਹੀ ਵਗ ਸੰਗੀ, ਕਿ ਜਿਹੜੀ ਅੰਦਰ ਹੁਕਮ ਵਗ ਰਿਹਾ ਸਾਡੇ ਉਹਦੇ ਸੰਗ ਨਹੀਂ ਉਹ ਮਿਲ ਸਕਦੇ ਹੈ ਜੀ।
ਹਾਂ, ਬੁੱਢੀ ਕਲਾਮ ਕਹਿੰਦੇ ਨੇ ਨਾ,
ਹਾਂਜੀ,
ਉਹ ਹੈ ਬੁੱਢੀ ਲਗਾਤਾਰ ਚੱਲ ਰਹੀ ਹੈ ਕਲਾਮ ਜਿਹੜੀ ਅੰਦਰ,
ਸਭਨਾ ਲਿਖਿਆ ਬੁੜੀ ਕਲਾਮ ਜੀ।
ਜਿਹਨੂੰ ਸਭਨਾਂ ਲਿਖਿਆ ਬੁੱਢੀ ਕਲਾਮ, ਉਹ ਬੁੱਢੀ ਕਲਾਮ ਦਾ ਵਗ ਰਹੀ ਹੈ ਅਰਥ।
ਅੱਛਾ।